ਸਾਲਾਨਾ ਜਿਹੜਾ ਸਮਾਗਮ ਕਰਾਇਆ ਜਾ ਰਿਹਾ ਹੈ, ਜਿਹਦੇ ਵਿੱਚ ਵੱਖ-ਵੱਖ ਬੱਚਿਆਂ ਨੂੰ, ਜਿਨ੍ਹਾਂ ਨੇ ਵੱਖ-ਵੱਖ ਖੇਤਰਾਂ ਦੇ ਵਿੱਚ ਬੁਲੰਦੀਆਂ ਨੂੰ ਛੂਹਿਆ ਹੈ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਹੈ। ਸਭ ਤੋਂ ਪਹਿਲਾਂ ਤਾਂ ਮੈਂ ਇਸ ਸਕੂਲ ਦੀ ਪ੍ਰਬੰਧਕ ਕਮੇਟੀ, ਇੱਥੋਂ ਦੇ ਪ੍ਰਬੰਧਕ, ਇੱਥੋਂ ਦੇ ਟੀਚਰ ਸਾਹਿਬਾਨ, ਪੇਰੈਂਟਸ ਤੇ ਬੱਚਿਆਂ ਦਾ ਬਹੁਤ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਮੈਨੂੰ ਇਸ ਕਾਬਲ ਸਮਝਿਆ ਕਿ ਮੈਂ ਅੱਜ ਦੇ ਇਸ ਸਮਾਗਮ ਦਾ ਹਿੱਸਾ ਬਣ ਸਕਾਂ। ਮੈਂ ਤਕਰੀਬਨ 54 ਸਾਲ ਫੌਜ ਦੇ ਵਿੱਚ ਨੌਕਰੀ ਕਰਨ ਤੋਂ ਬਾਅਦ ਅੱਜ ਦੀ ਡੇਟ ਦੇ ਵਿੱਚ ਮਿਨਿਸਟਰੀ ਆਫ ਡਿਫੈਂਸ ਦਿੱਲੀ ਦੇ ਵਿੱਚ ਉਹਨਾਂ ਦੇ ਪੈਨਲ ਤੇ ਆਂ। ਅਲੱਗ-ਅਲੱਗ ਸਕੂਲਾਂ ਦੇ ਵਿੱਚ, ਅਲੱਗ-ਅਲੱਗ ਜਗ੍ਹਾਵਾਂ ਦੇ ਵਿੱਚ ਬੱਚਿਆਂ ਨੂੰ ਮੋਟੀਵੇਸ਼ਨ ਕਰਨ ਵਾਸਤੇ ਜਿਸ ਤਰੀਕੇ ਦੇ ਨਾਲ ਵੀ ਆਪਾਂ ਬੱਚਿਆਂ ਦੇ ਅੱਛੇ ਭਵਿੱਖ ਵਾਸਤੇ ਉਹਨਾਂ ਨੂੰ ਮੋਟੀਵੇਟ ਕਰ ਸਕਦੇ ਹਾਂ। ਮੈਨੂੰ ਪੰਜਾਬ ਤੋਂ ਇਲਾਵਾ ਹਰਿਆਣਾ, ਹਿਮਾਚਲ, ਉੱਤਰਾਖੰਡ ਦੇ ਵਿੱਚ ਵੀ ਜਾਣ ਦਾ ਮੌਕਾ ਮਿਲਦਾ ਹੈ। ਤੇ ਜਿਹੜੇ ਇੱਥੇ ਗਵਰਨਮੈਂਟ ਦੇ ਸਕੂਲਸ ਨੇ, ਜਿਸ ਤਰ੍ਹਾਂ ਆਰਮੀ ਪਬਲਿਕ ਸਕੂਲ ਇੱਥੇ ਫਿਰੋਜ਼ਪੁਰ, ਮੈਂ ਜਦੋਂ ਵੱਖ-ਵੱਖ ਸਕੂਲਾਂ ਨੂੰ ਕੰਪੇਅਰ ਕਰਦਾ ਹਾਂ, ਆਪਣੇ ਪਿੰਡਾਂ ਦੇ ਸਕੂਲ, ਸ਼ਹਿਰਾਂ ਦੇ ਸਕੂਲ ਤੇ ਬਾਕੀ ਜਿਹੜੇ ਹੋਰ ਸੂਬਿਆਂ ਦੇ ਸਕੂਲ ਨੇ, ਤੇ ਇੱਕ ਚੀਜ਼ ਬੜੀ ਉੱਭਰ ਕੇ ਸਾਹਮਣੇ ਆਉਂਦੀ ਹੈ ਕਿ ਅੱਜ ਕੱਲ੍ਹ ਦਾ ਜਿਹੜਾ ਐਜੂਕੇਸ਼ਨ ਦਾ ਸੈਕਟਰ ਹੈ, ਉਹਦੇ ਵਿੱਚ ਤਿੰਨੇ ਹੀ ਅੰਗ ਜਿਹੜੇ ਨੇ, ਬੱਚਾ ਤੇ ਸਕੂਲ ਦਾ ਸਟਾਫ ਯਾਨੀ ਟੀਚਰਸ ਤੇ ਪੇਰੈਂਟਸ, ਤਿੰਨੇ ਹੀ ਬਹੁਤ ਇੰਪੋਰਟੈਂਟ ਨੇ। ਤੇ ਅਨਫੋਰਚੂਨੇਟਲੀ ਇੱਥੇ ਜਿਹੜਾ ਹੈ ਆਪਣੇ ਸਪੈਸ਼ਲੀ ਪੰਜਾਬ ਦੇ ਵਿੱਚ ਆਪਾਂ ਜਿਹੜਾ ਹੈ ਸਿਰਫ ਬੱਚੇ ਨੂੰ ਤੇ ਟੀਚਰਸ ਦੇ ਉੱਪਰ ਹੀ ਛੱਡ ਦਿੰਦੇ ਆ। ਪੇਰੈਂਟਸ ਬਹੁਤ ਘੱਟ ਨੇ ਜਿਹੜੇ ਉਹਦੇ ਵਿੱਚ ਆਪਣੀ ਜ਼ਿੰਮੇਵਾਰੀ ਸਮਝਦੇ ਨੇ ਕਿ ਜਿੰਨੀ ਬੱਚੇ ਦੀ ਤੇ ਟੀਚਰ ਦੀ ਜ਼ਿੰਮੇਵਾਰੀ ਹੈ, ਉਹਦੇ ਨਾਲੋਂ ਵੱਧ ਜ਼ਿੰਮੇਵਾਰੀ ਜਿਹੜੀ ਉਹ ਪੇਰੈਂਟਸ ਦੀ ਹੈ। ਤੇ ਮੈਂ ਜਿੰਨੇ ਕੁ ਵੀ ਪੇਰੈਂਟਸ ਇੱਥੇ, ਜ਼ਿਆਦਾਤਰ ਤੇ ਬੀਬੀਆਂ ਨੇ, ਬਾਕੀ ਤਾਂ ਮੇਰੇ ਖਿਆਲ ਰੁਝੇਵਿਆਂ ਕਰਕੇ ਸਾਰੇ ਚਲੇ ਗਏ ਨੇ। ਤੇ ਜਿੰਨਾ ਵੀ ਸੁਨੇਹਾ ਜਾ ਸਕੇ, ਆਪਾਂ ਸਾਰੇ ਐਜ਼ ਪੇਰੈਂਟਸ ਬੱਚਿਆਂ ਦੇ ਭਵਿੱਖ ਵਾਸਤੇ ਵੱਧ ਤੋਂ ਵੱਧ ਹਿੱਸਾ ਪਾਈਏ, ਸਮੇਂ-ਸਮੇਂ ਤੇ ਆ ਕੇ ਟੀਚਰਸ ਦੇ ਨਾਲ ਡਿਸਕਸ ਕਰਦੇ ਰਹੀਏ। ਤੇ ਦੂਸਰਾ ਜਿਹੜਾ ਮੈਂ ਦੇਖਿਆ ਹੈ ਕਿ ਅੱਜ ਬੱਚੇ ਨੂੰ ਕਾਮਯਾਬ ਹੋਣ ਵਾਸਤੇ ਸਿਰਫ ਤੇ ਸਿਰਫ ਜਿਹੜੀ ਕਿਤਾਬੀ ਡਿਗਰੀ ਹੀ ਕਾਫੀ ਨਹੀਂ ਹੈ।
ਉਹਦੇ ਨਾਲ ਨਾਲ ਜਿਹੜੀ ਅਵੇਅਰਨੈਸ ਹੈ, ਚਾਹੇ ਉਹ ਸਮਾਜਿਕ ਅਵੇਅਰਨੈਸ ਹੈ, ਚਾਹੇ ਉਹ ਆਲੇ ਦੁਆਲੇ ਦੀ ਅਵੇਅਰਨੈਸ ਹੈ, ਚਾਹੇ ਪੋਲੀਟੀਕਲ ਅਵੇਅਰਨੈਸ ਹੈ, ਚਾਹੇ ਅੱਜ ਕੱਲ੍ਹ ਹੋਰ ਤਰ੍ਹਾਂ ਦੀ ਅਵੇਅਰਨੈਸ ਹੈ, ਜਿਹਦੇ ਵਿੱਚ ਆਪਾਂ ਆਰਟੀਫਿਸ਼ੀਅਲ ਇੰਟੈਲੀਜੈਂਸ ਹੈ, ਕੰਪਿਊਟਿੰਗ ਹੈ, ਜਦ ਤੱਕ ਉਹਦੇ ਵਿੱਚ ਬੰਦੇ ਨੂੰ, ਬੱਚੇ ਨੂੰ ਮੁਹਾਰਤ ਹਾਸਲ ਨਹੀਂ ਹੈ, ਉਹ ਆਪਣਾ ਜੋ ਆਪਾਂ ਚਾਹੁੰਦੇ ਹਾਂ ਕਿ ਬੱਚਾ ਅੱਛੀ ਨੌਕਰੀ ਤੇ ਜਾਏ, ਅੱਛਾ ਕੰਮ ਕਰੇ, ਅੱਛਾ ਐਟਲੀਸਟ ਇਸ ਸਮਾਜ ਦਾ ਅੱਛਾ ਇਨਸਾਨ ਬਣੇ, ਸ਼ਾਇਦ ਉਹ ਪੋਸੀਬਲ ਨਾ ਹੋਏ। ਮੈਂ ਪਿੱਛੇ ਜਿਹੇ ਫਿਰੋਜ਼ਪੁਰ ਆਰਮੀ ਪਬਲਿਕ ਸਕੂਲ ਦੇ ਵਿੱਚ ਜਨਵਰੀ ਦੇ ਵਿੱਚ ਗਿਆ ਸੀ ਤੇ ਉੱਥੇ ਜਿਹੜਾ ਬੱਚਿਆਂ ਦੇ ਵਿੱਚ ਫਿਊਚਰਿਸਟਿਕ ਟ੍ਰੈਂਡ ਜਿਹੜੇ ਨੇ, ਅੱਜ ਆਪਾਂ ਇੱਥੇ ਬੱਚਿਆਂ ਦੇ ਨਾਲ ਡਿਸਕਸ ਕਰੀਏ ਆਰਟੀਫਿਸ਼ੀਅਲ ਇੰਟੈਲੀਜੈਂਸ, ਅਗਲਾ ਜਿਹੜਾ ਭਵਿੱਖ ਹੈ ਉਹ ਇਸ ਫੀਲਡ ਦਾ ਹੈ, ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਹੈ। ਉਸ ਤੋਂ ਬਾਅਦ ਨੈਨੋ ਕੰਪਿਊਟਿੰਗ, ਜਿਹੜੀ ਅੱਜ ਕੰਪਿਊਟਰ ਦੀ ਸਪੀਡ ਹੈ ਉਹਦੇ ਨਾਲੋਂ 100% ਸਪੀਡ ਵੱਧ ਜਾਣੀ ਹੈ। ਜੋ ਬੱਚੇ, ਜੋ ਵਿੱਦਿਅਕ ਅਦਾਰੇ ਇਹਨਾਂ ਚੀਜ਼ਾਂ ਨੂੰ ਸਮਝਣਗੇ ਤੇ ਉਹਨਾਂ ਨੂੰ ਬੱਚਿਆਂ ਦੇ ਕਰਿਕੂਲਮ ਦੇ ਵਿੱਚ ਲਿਆਉਣਗੇ, ਮੇਰਾ ਖਿਆਲ ਆਪਾਂ ਬੱਚਿਆਂ ਨੂੰ ਬਹੁਤ ਵੱਡੀ ਇੱਕ ਸਰਵਿਸ ਕਰਾਂਗੇ ਆਪਣੇ ਸਮਾਜ ਦੀ ਵੀ, ਕਿ ਜੇ ਆਪਾਂ ਆਪਣਾ ਐਜੂਕੇਸ਼ਨਲ ਸਿਸਟਮ ਉਸ ਪਾਸੇ ਨੂੰ ਮੋਡੀਫਾਈ ਕਰਾਂਗੇ। ਅੱਜ ਦਾ ਜਿਹੜਾ ਪ੍ਰੋਗਰਾਮ ਸੀ, ਚਾਹੇ ਉਹਦੇ ਵਿੱਚ ਬੱਚੇ ਨੇ, ਚਾਹੇ ਟੀਚਰ ਸਾਹਿਬਾਨ ਨੇ ਜਾਂ ਜਿਹੜੇ ਟ੍ਰੇਨਰ ਨੇ, ਸਾਰਿਆਂ ਨੇ ਬਹੁਤ ਮਿਹਨਤ ਕੀਤੀ, ਬਹੁਤ ਅੱਛਾ ਪ੍ਰੋਗਰਾਮ ਸੀ ਤੇ ਮੈਂ ਕਾਫੀ ਸਮੇਂ ਤੋਂ ਬਾਅਦ ਇੰਨਾ ਅੱਛਾ ਪ੍ਰੋਗਰਾਮ ਦੇਖਿਆ ਹੈ। ਮੈਂ ਉਹਦੇ ਵਿੱਚ ਸਮੂਹ ਜਿਹੜੇ ਸਕੂਲ ਦਾ ਸਟਾਫ, ਆਰਗੇਨਾਈਜ਼ਰਸ, ਪੇਰੈਂਟਸ, ਬੱਚਿਆਂ ਨੂੰ ਤੇ ਟੀਚਰਸ ਨੂੰ ਵਧਾਈ ਦਿੰਦਾ ਹਾਂ। ਆਪਾਂ ਬਹੁਤ ਕੋਸ਼ਿਸ਼ ਕੀਤੀ ਅਲੱਗ-ਅਲੱਗ ਸਕਿੱਟ ਦੇ ਰਾਹੀਂ, ਅਲੱਗ-ਅਲੱਗ ਗਾਣਿਆਂ ਰਾਹੀਂ, ਅਲੱਗ-ਅਲੱਗ ਤਰੀਕਿਆਂ ਦੇ ਨਾਲ ਸਮਾਜ ਨੂੰ ਸੇਧ ਦੇਣ ਦੀ ਤੇ ਕਿਤੇ ਨਾ ਕਿਤੇ ਮੈਸੇਜ ਦੇਣ ਦੀ। ਮੇਰੀ ਇੱਕ ਤੁਹਾਨੂੰ ਬੇਨਤੀ ਹੈ ਸਾਰਿਆਂ ਨੂੰ ਕਿ ਆਪਾਂ ਸਾਰੇ ਹੀ, ਚਾਹੇ ਕਿਸੇ ਵੀ ਆਪਾਂ ਕਿੱਤੇ 'ਚ ਹੈਗੇ ਆ, ਆਪਾਂ ਸਫਾਈ ਦਾ ਖਾਸ ਧਿਆਨ ਰੱਖੀਏ। ਅੱਜ ਵੀ ਆਪਣੇ ਖੱਬੇ ਸੱਜੇ ਨਿਗਾਹ ਮਾਰੋ, ਕੱਪ, ਬੋਤਲਾਂ ਇਸ ਤਰ੍ਹਾਂ ਖਿੰਡੀਆਂ ਪਈਆਂ ਨੇ। ਤੇ ਮੇਰਾ ਖਿਆਲ ਜੇ ਆਪਾਂ ਸਾਰੇ ਥੋੜ੍ਹਾ ਜਿਹਾ ਹੀ ਇਸ ਵਿਸ਼ੇ ਤੇ ਸੰਵੇਦਨਸ਼ੀਲ ਹੋਈਏ, ਕਿਤੇ ਨਾ ਕਿਤੇ ਡਸਟਬਿਨ ਦੇ ਵਿੱਚ ਇਹਨਾਂ ਨੂੰ ਪਾਉਂਦੇ ਰਹੀਏ, ਤੇ ਜਿੱਥੇ ਆਪਾਂ ਵਾਤਾਵਰਨ ਨੂੰ ਸੁਧਾਰਾਂਗੇ, ਉੱਥੇ ਆਪਾਂ ਇੱਕ ਚੰਗੀ ਆਦਤ ਵੀ ਪਾਵਾਂਗੇ। ਬਹੁਤ ਸਾਰੇ ਅਦਾਰੇ ਨੇ, ਮੈਂ ਤੁਹਾਨੂੰ ਫਿਰ ਦੁਬਾਰਾ ਇੱਕ ਮੱਧ ਪ੍ਰਦੇਸ਼ ਦੇ ਵਿੱਚ ਸਕੂਲ ਹੈ, ਉਹਨਾਂ ਦੀ ਗੱਲ ਦੱਸਦਾ। ਉਹਨਾਂ ਨੂੰ ਇਹੋ ਜਿਹੀਆਂ ਬੱਚਿਆਂ ਨੂੰ ਚੰਗੀਆਂ ਆਦਤਾਂ ਪਾਈਆਂ ਹੋਈਆਂ ਨੇ ਕਿ ਬੱਚਾ ਜਾਂ ਪੇਰੈਂਟਸ ਉਹ ਪਾਣੀ ਦਾ ਗਲਾਸ ਪੀ ਕੇ ਜਾਂ ਬੋਤਲ ਜਦ ਖਾਲੀ ਹੋ ਗਈ ਹੈ ਤਾਂ ਉਹ ਖੁਦ ਉੱਠ ਕੇ ਜਿੱਥੇ ਕਿਤੇ ਡਸਟਬਿਨ ਪਿਆ, ਉੱਥੇ ਜਾ ਕੇ ਉਹਨੂੰ ਡਸਟਬਿਨ ਦੇ ਵਿੱਚ ਸਿੱਟ ਕੇ ਆਉਂਦੇ ਨੇ। ਉਹ ਬੜਾ ਪੇਂਡੂ ਸਕੂਲ ਸੀ, ਇੰਨਾ ਵੱਡਾ ਸ਼ਹਿਰੀ ਸਕੂਲ ਵੀ ਨਹੀਂ ਸੀ। ਤੇ ਮੈਂ ਚਾਹੂੰਗਾ ਕਿ ਆਪਾਂ ਸਾਰੇ ਇਸ ਆਦਤ ਨੂੰ ਵੀ ਆਪਣੀ ਰੋਜ਼ਮਰਰਾ ਦੀ ਆਦਤ ਦੇ ਵਿੱਚ ਸ਼ਾਮਲ ਕਰੀਏ। ਬਾਕੀ ਮੈਂ ਕਾਫੀ ਟਾਈਮ ਤੋਂ ਬਾਅਦ ਇੱਥੇ ਆਇਆ। ਮੇਰਾ ਪਹਿਲਾਂ ਕਿਤੇ ਹੋਰ ਰੁਝੇਵਾਂ ਸੀ, ਉੱਥੇ ਮੈਂ ਤਕਰੀਬਨ 12, 12:30 ਵਜੇ ਤੱਕ ਮੇਰਾ ਸੀ, ਲੇਕਿਨ ਉਹਨਾਂ ਨੂੰ ਮੈਂ ਉੱਥੋਂ ਘੱਟ ਕਰਕੇ ਥੋੜ੍ਹਾ ਜਿਹਾ ਜਲਦੀ ਇੱਥੇ ਪਹੁੰਚਣ ਦੀ ਕੋਸ਼ਿਸ਼ ਕੀਤੀ ਹੈ। ਫਿਰ ਵੀ ਜਿੰਨਾ ਕੁ ਮੈਂ ਟਾਈਮ ਮਿਸ ਕੀਤਾ ਸਵੇਰੇ, ਮੇਰੇ ਵੱਲੋਂ ਸਮੂਹ ਪ੍ਰਬੰਧਕਾਂ ਨੂੰ, ਕਮੇਟੀ ਮੈਂਬਰਸ ਨੂੰ ਮੈਂ ਇਹਨਾਂ ਤੋਂ ਮਾਫੀ ਮੰਗਦਾ ਕਿ ਮੈਂ ਟਾਈਮ ਤੇ ਨਹੀਂ ਆ ਸਕਦਾ, ਕਿਉਂਕਿ ਨਾਰਮਲੀ ਮੇਰੀ ਆਦਤ ਹੈ ਕਿ ਜੋ ਟਾਈਮ ਕਾਰਡ ਤੇ ਦਿੱਤਾ ਹੁੰਦਾ ਹੈ, ਮੈਂ ਉਸ ਟਾਈਮ ਤੇ ਪਹੁੰਚ ਜਾਂਦਾ, ਲੇਕਿਨ ਅੱਜ ਮੈਨੂੰ ਮਜਬੂਰੀ ਸੀ, ਮੈਂ ਮਜਬੂਰੀ ਦਾ ਕਰਕੇ ਨਹੀਂ ਆ ਸਕਿਆ। ਵੰਸ ਅਗੇਨ, ਮੇਰੇ ਵੱਲੋਂ ਜਿਨ੍ਹਾਂ ਜਿਨ੍ਹਾਂ ਬੱਚਿਆਂ ਨੇ ਵੀ ਅੱਛੇ ਮਾਰਕਸ ਹਾਸਲ ਕੀਤੇ ਨੇ, ਉਹਨਾਂ ਨੂੰ ਬਹੁਤ ਬਹੁਤ ਕੰਗ੍ਰੈਚੁਲੇਸ਼ਨਸ। ਤੇ ਬਾਕੀ ਬੱਚੇ ਜਿਹੜੇ, ਅੱਜ ਦਾ ਜਿਹੜਾ ਬੱਚੇ ਤੁਹਾਡਾ ਸਮਾਗਮ ਹੈ, ਜਦੋਂ ਤੁਸੀਂ ਰਿਜ਼ਲਟ ਲਓਗੇ, this is a message, this is a lesson for you ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਫਿਰ ਮਿਹਨਤ ਕਰਨੀ ਹੈ ਔਰ ਜੋ ਕਲਾਸ ਦੇ ਵਿੱਚ ਬੱਚਾ ਫਸਟ ਆਇਆ ਹੈ, ਉਹਦੇ ਨਾਲੋਂ ਆਪਾਂ ਅਗਲੇ ਸਾਲ ਜ਼ਿਆਦਾ ਨੰਬਰ ਲੈਣੇ ਨੇ। ਮੇਰਾ ਇਹ ਮੰਨਣਾ ਹੈ ਕਿ ਪ੍ਰਮਾਤਮਾ ਨੇ ਹਰ ਇਨਸਾਨ ਨੂੰ ਇੱਕੋ ਜਿਹੇ ਹੱਥ, ਪੈਰ, ਸੋਚਣ ਸ਼ਕਤੀ ਦਿੱਤੀ ਹੈ। It is only difference that how much we use it, which person uses when. ਆਪਾਂ ਬੇਟੇ ਅੱਜ ਦੇ ਟਾਈਮ ਦੇ ਵਿੱਚ ਹੁਣ ਕਣਕ ਪੱਕਣ ਵਾਲੀ ਹੈ, ਜੇ ਆਪਾਂ ਹੁਣ ਝੋਨਾ ਬੀਜਣਾ ਸ਼ੁਰੂ ਕਰਾਂਗੇ ਤੇ ਨਹੀਂ ਹੋਏਗਾ। ਇਸੇ ਕਰਕੇ ਬੱਚਿਆਂ ਦਾ ਵੀ ਹੁਣ ਪੜ੍ਹਨ ਦਾ ਟਾਈਮ ਹੈ, ਹੁਣ ਮਿਹਨਤ ਕਰਨ ਦਾ ਟਾਈਮ ਹੈ। ਜੇ ਆਪਾਂ ਹੁਣ ਮਿਹਨਤ ਨਹੀਂ ਕਰਾਂਗੇ, ਜਦੋਂ ਤੁਹਾਡੀ ਉਮਰ 25, 26 ਸਾਲ ਦੀ, 27 ਦੀ ਹੋ ਗਈ, ਉਸ ਤੋਂ ਬਾਅਦ ਬੱਚੇ ਟਾਈਮ ਵੀ ਨਹੀਂ ਹੋਣਾ, ਤੇ ਜੇ ਮਿਹਨਤ ਕਰੋਗੇ ਵੀ ਤਾਂ ਉਹਦਾ ਜ਼ਿਆਦਾ ਆਪਾਂ ਨੂੰ ਫਾਇਦਾ ਨਹੀਂ ਮਿਲਣਾ। ਮਿਹਨਤ ਕਰੋ, ਆਪਣੇ ਪੇਰੈਂਟਸ ਦਾ, ਆਪਣੇ ਸਕੂਲ ਦਾ, ਆਪਣੇ ਮਾਂ-ਬਾਪ ਦਾ, ਆਪਣੇ ਪਰਿਵਾਰ ਦਾ, ਆਪਣੇ ਨਗਰ ਦਾ, ਆਪਣੇ ਸੂਬੇ ਦਾ, ਆਪਣੇ ਮੁਲਕ ਦਾ ਨਾਂ ਰੋਸ਼ਨ ਕਰੋ। ਇੰਨਾ ਕਹਿੰਦਾ ਹੋਇਆ ਮੈਂ ਤੁਹਾਡੇ ਸਾਰਿਆਂ ਕੋਲੋਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।